ਮਾੜੀ ਗੱਲ ਆ ਵੀਰੇ ਸਾਡਾ ਵਾਹਣ ਮਾਰਦੇ ਨੇ ਜਦੋਂ ਤੁਹਾਨੂੰ ਜਾਇਜ਼ ਆ ਇੰਨਾ ਅਸੀਂ ਲਹੂ ਪਾਣੀ ਹੁੰਨੇ ਆਗੇ ਸਾਰਾ ਦਿਨ ਗਰਮੀ ਹਾਂ ਵੀਰੇ ਸਾਰਾ ਦਿਨ ਗਾਰੇ ਚ ਖੱਪਦੇ ਆਂਗੇ
ਹਾਂ ਹਾਂ। ਗਰਮੀ ਗਰਮੀ ਹੁੰਦੇ ਹੋ ਨਾ ਜੀ।
ਜਦੋਂ ਕੋਈ ਮਰ ਗਿਆ ਜਾਂ ਕੋਈ ਉਹ ਹੋ ਗਿਆ ਉਦੋਂ ਉਹਨਾਂ ਨੂੰ ਲਿਆਇਆ ਕਰਨ।
ਹਾਂ, ਉਦੋਂ ਵੀ ਪਿੰਡ ਦੇ ਨਹੀਂ ਆਉਣਾ ਨਾਲ।
ਹਾਂ ਉਦੋਂ ਵੀ ਪਿੰਡ ਦੇ ਨੇ ਆਉਣਾ ਉਦੋਂ ਛੇਤੀ ਗੋਹੇ ਕੂੜੇ ਨੂੰ ਬੁੜੀਆਂ ਨੂੰ ਸਾਡੀਆਂ ਨੂੰ ਲਾ ਲੈਂਦੇ ਨੇ।
ਮਿੱਤਰੋ, ਪੰਜਾਬ ਦੇ ਵਿੱਚ ਝੋਨਾ ਲਾਉਣ ਦਾ ਕੰਮ ਪੂਰੀ ਤਰ੍ਹਾਂ ਚੱਲ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਇੱਧਰ ਮਾਤਾ ਭੈਣਾਂ ਜੀਰੀ ਲਾ ਰਹੀਆਂ ਤੇ ਉੱਧਰ ਵੀਰ ਲਾ ਰਹੇ ਨੇ। ਅੱਜ ਤੁਹਾਨੂੰ ਦਿਖਾਉਣਾ ਮਿੱਤਰੋ ਫਰਕ ਪਿੰਡ ਵਾਲੇ ਦੇ ਤੇ ਜੀਰੀ ਲਾਉਣ ਦਾ ਤੇ ਭਈਆਂ ਦਾ। ਨਾਲੇ ਗੱਲਬਾਤ ਕਰਾਂਗੇ ਵੀ ਕੀ ਮਜਬੂਰੀਆਂ ਨੇ, ਵੀ ਮਤਲਬ ਦਿੱਕਤਾਂ ਕੀ ਆਉਂਦੀਆਂ ਨੇ, ਕੀ ਦਿੱਕਤਾਂ ਆਉਂਦੀਆਂ ਨੇ, ਸਾਰੀ ਗੱਲਬਾਤ ਕਰਦੇ ਆਂ ਬਾਈਆਂ ਨਾਲ ਅੱਗੇ ਜਾ ਕੇ। ਪਹਿਲਾਂ ਇਹਨਾਂ ਦੀ ਲਵਾਈ ਦੇਖੋ ਮਿੱਤਰੋ, ਜਿਹੜਾ ਇੱਕ ਵਾਰੀ ਇਹਨਾਂ ਨੇ ਡਾਲ ਦੱਬਤਾ ਨਾ ਤਾਂ ਮੁੜ ਕੇ ਮੱਚੇ, ਕਿਉਂਕਿ ਇਹ ਪੂਰੇ ਸ਼ੌਂਕ ਨਾਲ ਕੰਮ ਕਰਦੇ ਨੇ। ਭਈਏ ਹੁੰਦੇ ਨੇਗੇ, ਬ- ਪ੍ਰਦੇਸਾਂ ਚੋਂ ਆਉਂਦੇ ਨੇਗੇ, ਲਾ ਕੇ ਲੰਘ ਜਾਂਦੇ ਨੇ, ਨਾ ਆਪਾਂ ਭਾਲ ਸਕਦੇ ਹਾਂ, ਨਾ ਕੁਝ ਹੋਰ ਕਰ ਸਕਦੇ ਹਾਂ। ਇਹ ਜ਼ਿੰਮੇਵਾਰੀ ਨਾਲ ਲੈਂਦੇ ਨੇ ਕੰਮ ਆਪਦਾ।
ਸਾਨੂੰ ਪ੍ਰੋਬਲਮ ਆਉਂਦੀ ਆ ਕਰੇ ਜਦੋਂ ਵੀਰੇ ਰੇਟ ਕਰਕੇ।
ਇੱਧਰ ਮਾਤਾ ਨੇਗੀਆਂ ਸਾਡੀਆਂ ਭੈਣਾਂ ਨੇਗੀਆਂ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ
ਵੀਰੇ, ਸਾਡੇ ਨਾਲ ਰੇਟ ਕਰਕੇ ਜਦੋਂ ਨਾ ਘੱਟ ਵੱਧ ਦਿੰਦੇ ਨੇ, ਸਾਨੂੰ ਇਹ ਦੁੱਖ ਆ।
ਹਾਂਜੀ।
ਸਾਡੀ ਲੱਗੀ 'ਚ ਕੋਈ ਡਾਲ ਨਹੀਂ ਲੱਗਦਾ ਹੈਗਾ।
ਹਾਂ, ਡਾਲ ਮੱਚਦਾ ਨਹੀਂ ਹੈਗਾ।
ਫਿਰ ਪਿੱਛੋਂ ਜਿਹੜੇ ਭਈਏ ਲਾ ਕੇ ਜਾਂਦੇ ਨੇ, ਪੰਜਾਬੀਆਂ ਬੁੜੀਆਂ ਨੂੰ ਖਿੱਚੀ ਫਿਰਦੇ ਨੇ ਡਾਲ ਲਾਉਣ। ਸਾਡੀ ਜੀਰੀ ਜਦੋਂ ਕੇਰਾ ਲੱਗ ਗਈ ਸਾਡੀ ਨਾਲ ਦੀ ਨਾਲ ਚੱਲ ਪੈਂਦੀ ਹੈ ਹਾਂ ਵੀਰੇ, ਫਿਰ ਪੰਜਾਬੀ ਲਾਉਂਦੇ ਨੇ ਵਿੱਚ ਭਈਆਂ ਵਾਲੀ ਦੇ, ਸਾਡੇ ਲਾਉਣੀ ਨਹੀਂ ਪੈਂਦੀ ਵੀਰੇ, ਇੰਨਾ ਫਰਕ ਆ ਸਾਡੀ ਚ ਤੇਲ ਵੀ ਜ਼ਿਆਦਾ ਨਿਕਲਦਾ ਲੱਗੀ ਦੇ ਉੱਤੇ ਵੀਰੇ
ਹਾਂ। ਵੀ ਆਪਦਾ ਜਿੰਨਾ ਤੋਂ ਲਵਾਈ ਆ ਭਾਈ ਉਹਨਾਂ ਨੂੰ ਹੀ ਲਿਆਓ ਤੁਸੀਂ। ਤੇ ਇੱਕ ਜਿਹੜੇ ਹਾਂ ਜਿਹੜੇ ਵਾਹਣ ਮਾਰ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਕੋਈ ਮਾੜੀ ਗੱਲ ਆ ਵੀਰੇ, ਸਾਡਾ ਵਾਹਣ ਮਾਰਦੇ ਨੇ ਜਦੋਂ ਤੁਹਾਨੂੰ ਜਾਇਜ਼ ਆ ਇੰਨਾ ਅਸੀਂ ਲਹੂ ਪਾਣੀ ਹੁੰਨੇ ਆਗੇ ਸਾਰਾ ਦਿਨ ਗਰਮੀ ਹਾਂ ਵੀਰੇ, ਸਾਰਾ ਦਿਨ ਗਾਰੇ ਚ ਖੱਪਦੇ ਆਂਗੇ।
ਹਾਂ ਹਾਂ। ਗਰਮੀ ਗਰਮੀ ਹੁੰਦੇ ਹੋ ਨਾ ਜੀ। ਇਹ ਗੱਲ ਗਲਤ ਆ ਮਿੱਤਰੋ। ਕੋਈ ਬ- ਲੱਗਦਾ ਕੰਮ 'ਚ ਜੀ
ਵਧੀਆ ਵੀਰ ਜੀ। ਜੀ ਲੱਗੀ ਨਾ ਵੀਰੇ ਬਹੁਤ ਗਰਮੀ ਬਹੁਤ ਆ ਪਰ ਮਜਬੂਰੀ ਆਪਾਂ ਇਸ ਵੇਲੇ ਤੜਕੇ 5:30 ਵਜੇ।
ਹਾਂ ਕਿੰਨੇ ਕ ਵਜੇ ਆ ਜਾਂਦੇ ਹੋ ਬਈ ਅੱਛਾ ਤੇ ਕੋਈ ਦਿੱਕਤਾਂ ਆਉਂਦੀਆਂ ਹੁਣ ਬਾਈ ਕੀ ਕੀ ਆਉਂਦੀਆਂ ਨੇਗੀਆਂ
ਹਾਂਜੀ ਵੀਰ ਜੀ। ਦਿੱਕਤਾਂ ਤਾਂ ਵੀਰੇ ਬਹੁਤ ਆਉਂਦੀਆਂ ਨੇ ਪਰ ਸਾਰਿਆਂ ਨਾਲੋਂ ਜਿਹੜੀ ਮੇਨ ਦਿੱਕਤ ਆ ਉਹ ਆ ਵਾਹਣ ਮਾਰਨ ਦੀ।
ਹਾਂ
ਜਦੋਂ ਵੱਡਾ ਜ਼ਿਆਦਾ ਵਾਹਣ ਮਿਲ ਜਾਂਦਾ ਸਾਨੂੰ।
ਪੰਜ ਛੇ ਕਿੱਲੇ ਮਿਲ ਜਾਂਦੇ 10 ਕਿੱਲੇ ਮਿਲ ਜਾਂਦੇ ਨੇ
ਹਾਂ 10 ਕਿੱਲੇ ਮਿਲ ਜਾਂਦੇ ਨੇ ਫਿਰ ਵਿੱਚੋਂ ਵਾਹਣ ਬਹੁਤ ਮਾਰਦੇ ਨੇ।
ਇਹ ਤਾਂ ਮਿੱਤਰੋ ਬਾਹਲਾ ਨਜਾਇਜ਼ ਧੱਕਾ ਗਾ, ਤੱਤਾ ਪਾਣੀ ਆ ਗਰਮ ਮਿੱਤਰੋ, ਵੀ ਸਾਰਿਆਂ ਨਾਲੋਂ ਵੱਡਾ ਪਾਪ ਤਾਂ ਮੈਨੂੰ ਲੱਗਦਾ ਇਹੀ ਹੈਗਾ ਜਿਹੜੇ ਲੋਕ ਵਾਹਣ ਮਾਰਦੇ ਨੇਗੇ ਤੇ ਕਿੱਥੇ ਜਾ ਕੇ ਲੇਖਾ ਦੇਵੋਗੇ ਇਹ ਕੰਮ ਨਾ ਕਰਿਆ ਕਰੋ ਹੋਰ ਬਾਈ ਦਿੱਕਤਾਂ
ਹਾਂਜੀ। ਮੇਨ ਦਿੱਕਤ ਤਾਂ ਵੀਰੇ ਇਹੀ ਹੈ ਜ਼ਿਆਦੇ ਬਾਕੀ ਚੱਲ ਜਾਂਦਾ ਚੱਲ।
ਹਾਂ। ਰੋਟੀ ਰੂਟੀ ਆ ਜਾਂਦੀ ਆ ਟਾਈਮ ਤੇ ਵਿੱਚ ਐ ਤਾਂ ਇੱਕ ਦੋ ਹੁੰਦੇ ਨੇ ਨਾ
ਰੋਟੀ ਬਈ ਹਾਂ। ਵਿੱਚ ਕਈ ਘਰ ਹੁੰਦੇ ਨੇ ਰੋਟੀ ਨੂੰ ਵੀ ਬਹੁਤ ਤੰਗ ਕਰਦੇ ਨੇ ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਹਾਂ ਪਰ ਲ- ਸਾਰੇ ਨਹੀਂ ਹੁੰਦੇ ਆਪਾਂ ਸਾਰੇ ਨੂੰ ਇੱਕ ਤੱਕੜੀ ਦੇ ਵਿੱਚ ਤੋਲ ਨਹੀਂ ਸਕਦੇ ਤੇ ਤੁਹਾਡਾ ਕੰਮ ਬਾਈ ਬਹੁਤ ਵਧੀਆ, ਤੁਸੀਂ ਦੇਖ ਸਕਦੇ ਹੋ ਮਿੱਤਰੋ ਪਿੰਡ ਵਾਲੇ ਬਾਈਆਂ ਦਾ ਤਾਂ ਕਰਕੇ ਕਹਿਣਾ ਵੀ ਪਿੰਡ ਵਾਲਿਆਂ ਨੂੰ ਆਪਾਂ ਨੇ ਵਰਤਣਾ ਪਿੰਡ ਵਾਲਿਆਂ ਨਾਲ ਹੀ ਹੈਗਾ।
ਹਾਂ। ਹਾਂਜੀ ਵੀਰੇ।
ਪਿੰਡ ਵਾਲਿਆਂ ਤੋਂ ਝੋਨਾ ਲਵਾਇਆ ਕਰੋ। ਤੇ ਇੱਧਰ ਹੋਰ ਬਾਈ ਨੇ ਤੇ ਗੱਲਬਾਤ ਕਰਾਂਗੇ ਆਪਾਂ ਹਾਂ ਨਾ ਮਾਰਿਆ ਕਰੋ ਭਾਈ, ਇਹ ਤਾਂ ਮਤਲਬ ਹੋਰ ਠੱਗੀਆਂ ਮਾਰਨ ਨੂੰ ਲੋਕ ਬਥੇਰੇ ਨੇ, ਪਰ ਇਹ ਮਜ਼ਦੂਰ ਵੀਰ ਆਪਣੇ ਭਾਈ ਨੇਗੇ ਜਿਹੜੇ, ਇਹਨਾਂ ਨਾਲ ਨਾ ਠੱਗੀਆਂ ਮਾਰਿਆ ਕਰੋ, ਬਹੁਤ ਗਲਤ ਗੱਲ ਆ। ਤੁਹਾਡਾ ਮਾਤਾ ਜੀ ਕੁਝ ਕਹਿਣਾ ਹੋਵੇ?
ਬਸ ਅਸੀਂ ਤਾਂ ਪਤਾ ਹੀ ਕਹਿੰਦੇ ਆ ਵੀ ਪੰਜਾਂ ਤੋਂ ਵੋਟਾਂ ਪਵਾਉਂਦੇ ਨੇ, ਆਪਾਂ ਵੋਟ ਆਪਾਂ ਪਿੰਡ ਦਾ ਨੇ ਪਾਉਣੀ ਆ।
ਹਾਂ।
ਜਦੋਂ ਕੋਈ ਮਰ ਗਿਆ ਜਾਂ ਕੋਈ ਉਹ ਹੋ ਗਿਆ ਉਦੋਂ ਉਹਨਾਂ ਨੂੰ ਲਿਆਇਆ ਕਰਨ।
ਹਾਂ, ਉਦੋਂ ਵੀ ਪਿੰਡ ਦੇ ਨਹੀਂ ਆਉਣਾ ਨਾਲ।
ਹਾਂ ਉਦੋਂ ਵੀ ਪਿੰਡ ਦੇ ਨੇ ਆਉਣਾ, ਉਦੋਂ ਛੇਤੀ ਗੋਹੇ ਕੂੜੇ ਨੂੰ ਬੁੜੀਆਂ ਨੂੰ ਸਾਡੀਆਂ ਨੂੰ ਲਾ ਲੈਂਦੇ ਨੇ।
ਹਾਂ ਹਾਂ ਵੀ
ਵੀ ਵੋਟਾਂ ਪੰਜਾਂ ਤੋਂ ਪਵਾ ਲਓ, ਅਸੀਂ ਤਾਂ ਪਾਉਂਦੇ ਨਹੀਂ ਕਿਸੇ।
ਗੱਲ ਸਹੀ ਹੈਗੀ ਮਾਤਾ ਦੀ, ਤੁਸੀਂ ਸੁਣ ਸਕਦੇ ਹੋ ਮਿੱਤਰੋ ਵੀ ਵੋਟਾਂ ਵੀ ਆਪਾਂ ਨਹੀਂ ਪਾਉਣੀਆਂ ਨੇ, ਵੀ ਮਰੇ ਖਪਿਆ ਖੁਸ਼ੀ ਗਮੀ ਤੇ ਸਾਰਿਆਂ ਨੇ ਆਪਾਂ ਨਹੀਂ ਜਾਣਾਗਾ। ਇਹਨਾਂ ਦਾ ਰੇਟ ਤਾਂ 5-4 ਰੁਪਏ ਮਹਿੰਗਾ ਹੋ ਸਕਦਾ, ਪਰ ਜਿਹੜਾ ਕੰਮ ਹੈਗਾ ਕੰਮ ਸ਼ੌਂਕ ਨਾਲ ਕਰਦੇ ਨੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ, ਕੰਮ ਤੁਸੀਂ ਦੇਖ ਸਕਦੇ ਹੋ। ਹਾਂਜੀ, ਧੰਨਵਾਦ।